ਕੀ ਕਾਰਨ ਬਣਿਆ ਅਹ ਜਿਹੜੀ ਆ ਬਹੁਤ ਵੱਡਾ ਐਕਸੀਡੈਂਟ ਹੋਇਆ ਤੁਹਾਡੇ ਲਾਗੇ?
ਇਹ ਵੀਰ ਜੀ, ਟ੍ਰੈਫਿਕ ਬਹੁਤ ਜ਼ਿਆਦਾ ਇੱਥੇ, ਸੜਕ ਛੋਟੀ ਆ, ਟ੍ਰੈਫਿਕ ਬਹੁਤ ਜ਼ਿਆਦਾ ਇਹ। ਤੁਸੀਂ ਦੂਰ ਨਹੀਂ, ਤੁਸੀਂ ਰੋਡ ਦੇ ਨਾਲ ਵੇਖੋ ਵੀ ਜਿੰਨੀ ਬੂਟੀ ਆ, ਇਹਨਾਂ ਦੇ ਮਹਿਕਮੇ ਦੇ ਬੰਦੇ ਕੋਈ ਬੂਟੀ ਨਹੀਂ ਵੱਢ ਸਕਦੇ ਲਾਗੋ ਲਾਗੋ, ਮੋਟਰਸਾਈਕਲ ਵਾਲੇ ਕੋਈ ਥੱਲੇ ਨਹੀਂ ਉਤਰਿਆ ਜਾਂਦਾ। ਉਦਾਂ ਕਹਿੰਦੇ ਅਸੀਂ ਵਿਕਾਸ ਬੜਾ ਕੀਤਾ। ਕਿਹੜਾ ਵਿਕਾਸ ਕੀਤਾ ਆਮ ਆਦਮੀ ਪਾਰਟੀ ਨੇ? ਵਿਕਾਸ ਤੇ ਵੇਖਣ ਆਣ ਕੇ ਆਪਣਾ ਵਿਕਾਸ ਨਹੀਂਗਾ, ਬੇੜਾ ਗਰਕ ਕੀਤਾ ਪੰਜਾਬ ਦਾ ਇਹਨਾਂ ਨੇ, ਵਿਕਾਸ ਕੋਈ ਨਹੀਂ ਕੀਤਾ।
ਸੜਕਾਂ ਦੀ ਮਾੜੀ ਹਾਲਤ ਆ।
ਅਸੀਂ ਕਿਸੇ ਪਾਰਟੀ ਨਾਲ ਤਾਲੁਕ ਨਹੀਂ ਰੱਖਦੇ, ਪਰ ਸਾਡੇ ਲੋਕਾਂ ਦੀ ਕੋਈ ਸੇਫਟੀ ਤੇ ਚਾਹੀਦੀ ਆ ਨਾ ਥੋੜੀ ਬਹੁਤੀ। ਕਿਹੜੀ ਸੇਫਟੀ ਸਰਕਾਰ ਦੀ ਇੱਥੇ? ਕੋਈ ਸੇਫਟੀ ਨਹੀਂ ਭਾਜੀ। ਇੱਥੇ ਲੋਕ ਆਪਣੀ ਵੱਡੀ ਹੋਣੀ ਚਾਹੀਦੀ ਸੜਕ, ਜ਼ਰੂਰ ਹੋਣੀ ਚਾਹੀਦੀ ਹੈ ਜੀ, ਨਾਲ ਹੀ ਕਿਹੜੀ ਗੱਲ ਆ?
ਤੁਸੀਂ ਸੜਕ ਵੱਡੀ ਵੱਡੀ ਕਰਨ ਦੀ ਮੰਗ ਕਰਦੇ? ਕਹਿੰਦੇ ਤਿੰਨ ਸੌ ਫੁੱਟ ਤੱਕ ਮਿਣੀ ਹੈ ਜੀ।
ਤਿੰਨ ਸੌ ਫੁੱਟ ਤੇ ਜਦੋਂ ਬਾਜਵਾ ਐਮਪੀ ਉਦੋਂ ਪਾਸ ਹੋਈ, ਮੁੜ ਕੇ ਇਹਨੂੰ ਕਿਸੇ ਨੇ ਪੁੱਛਿਆ ਨਹੀਂ, ਇਹਦਾ ਮਾਂ ਪਿਓ ਹੀ ਕੋਈ ਨਹੀਂ, ਕੋਈ ਅਫਸਰ ਨਹੀਂ ਇੱਥੇ ਆਉਂਦਾ, ਕੋਈ ਨਹੀਂ ਪੁੱਛਦਾ ਇਹਨੂੰ।
ਅਹ ਤੁਸੀਂ ਕਿੱਧਰੋਂ ਆਏ ਤੇ ਕਿੱਧਰ ਜਾ ਰਹੇ ਹੋ?
ਅਸੀਂ ਮੁੰਡੇ ਨੂੰ ਦਵਾਈ ਦਵਾਉਣ ਗਏ ਸੀ ਇੱਥੇ ਗੁਰਦਾਸਪੁਰ।
ਅੱਛਾ, ਤੇ ਕੀ ਮੰਨਦੇ ਹੋ ਜਿਹੜਾ ਸੜਕ ਹਾਦਸਾ ਹੋਇਆ, ਬਹੁਤ ਨੁਕਸਾਨ ਹੋਇਆ?
ਹਾਂਜੀ, ਤੇ ਅ, ਬਹੁਤ ਜ਼ਿਆਦਾ ਨੁਕਸਾਨ ਆ ਇਹ, ਮਤਲਬ ਰੋਡ ਖੁੱਲਾ ਹੋਣਾ ਚਾਹੀਦਾ, ਅਸੀਂ ਤਾਂ ਕਹਿੰਦੇ ਆ। ਹਾਂਜੀ, ਖੁੱਲਾ ਹੋਵੇ ਚਲੋ, ਬਾਕੀ ਥੋੜਾ ਜਿਹਾ ਚਲਾਉਣ ਵਾਲਿਆਂ ਨੂੰ ਵੀ ਚਾਹੀਦਾ ਵਾ ਥੋੜਾ ਜਿਹਾ ਸਹੀ ਚਲਾਉਣ, ਹੌਲੀ ਚਲਾਉਣ, ਤੇ ਇਹ ਆ ਵੀ ਹਾਦਸਾ ਨਾ ਹੀ ਵਾਪਰੇ ਕਿਸੇ ਨਾਲ ਵੀ।
ਜੀ, ਰੋਜ਼ ਦਾ ਇੱਕ ਅੱਧਾ ਹਾਦਸਾ ਦੇਖਦੇ ਰਹੀਦਾ ਵਾ ਆਉਣ ਜਾਣ ਵੇਲੇ ਆ। ਇਹ ਤੇ ਪੰਜਾਬ ਗੌਰਮੈਂਟ ਨੂੰ ਵੀ ਚਾਹੀਦਾ ਵੀ ਸੜਕ ਦੀ ਚੌੜਾਈ ਜਿਹੜੀ ਉਹ ਸਹੀ ਕੀਤੀ ਜਾਵੇ, ਵੀ ਆਰਾਮਦਾਈ ਸਾਧਨ ਲੰਘ ਸਕਣ, ਕੋਈ ਹਾਦਸਾ ਨਾ ਵਾਪਰੇ।
ਤੁਸੀਂ ਖੁਦ ਗੱਡੀ ਵਾਲੇ, ਤੁਹਾਨੂੰ ਕੀ ਕੀ ਮੁਸ਼ਕਲਾਂ ਆਉਂਦੀ ਹੈ?
ਮੁਸ਼ਕਲਾਂ ਵਾ ਟ੍ਰੈਫਿਕ ਦੀਆਂ ਆਉਂਦੀਆਂ ਜੀ, ਇਸੇ ਕਰਕੇ ਆਉਂਦੀਆਂ ਵੀ ਸੜਕ ਦੀ ਚੌੜਾਈ ਕਰਕੇ, ਤੇ ਦੂਸਰਾ ਚੌੜਾਈ ਹੋ ਜੇ ਤੇ ਸਭ ਆਰਾਮਦਾਇਕ ਲੰਘਣ ਤੇ ਜੀਵਨ ਸਫਲ ਰਹੇ ਸਾਰਿਆਂ ਦਾ। ਤੇ।
ਵੀਰੇ, ਕਿੱਧਰੋਂ ਆ ਰਹੇ ਤੁਸੀਂ, ਕੀ ਭਾਣਾ ਵਰਤਿਆ?
ਅਸੀਂ ਤਾਂ ਗੁਰਦਾਸਪੁਰੋਂ ਆ ਰਹੇ ਹਾਂ ਜੀ।
ਕਿਹੜਾ ਪਿੰਡ ਤੁਹਾਡਾ?
ਆਪਣਾ ਪਿੰਡ ਤਾਂ ਨੰਗਲ ਲਬਾਣਾ।
ਅੱਛਾ ਅੱਛਾ, ਤੇ ਜਾ ਕਿੱਧਰ ਰਹੇ ਸੀ ਪਿੰਡ ਨੂੰ?
ਅਸੀਂ ਪਿੰਡ ਨੂੰ ਜਾ ਰਹੇ ਹਾਂ ਗੁਰਦਾਸਪੁਰ ਤੋਂ ਬਾਅਦ।
ਅੱਛਾ, ਤੇ ਕਿੰਨੇ ਕੁ ਵਜੇ ਦੀ ਘਟਨਾ ਹੈ?
ਇਹ ਕੋਈ ਹੋਣੀ ਕੋਈ ਛੇ ਸਾਢੇ ਛੇ ਮੇਰਾ ਖਿਆਲ।
ਅੱਛਾ, ਕੋਈ ਓਵਰਟੇਕਿੰਗ ਦਾ ਮਸਲਾ ਬਣਿਆ?
ਨਹੀਂ ਨਹੀਂ, ਕੋਈ ਓਵਰਟੇਕ, ਟਰਾਲੀ ਲੰਘੀ, ਮੈਂ ਪਾਸ ਕਰਤਾ।
ਹਾਂ।
ਉਹ ਮੈਂ ਜਦੋਂ ਕਾਟ ਆਈ, ਉਹਨੇ ਇੰਨੀ ਸਪੀਡ ਨਾਲ ਲਿਆਂਦੀ।